ਜਲਾਲਾਬਾਦ ਹਲਕੇ ਦੇ ਪਿੰਡ ਵੈਰੋਕਾ ਦੇ ਸ਼ਵਨ ਕੰਬੋਜ ਨੇ ਕਰਾਟਾ ਚੈਂਪੀਅਨਸ਼ਿਪ ਖੇਡ ਜਿੱਤਿਆ ਗੋਲਡ ਮੈਡਲ। ਜੈਪੁਰ ਵਿਖੇ ਨੈਸ਼ਨਲ ਪੱਧਰ ਤੇ ਹੋਈ ਕਰਾਟਾ ਖੇਡ ਦੇ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਸਕੂਲ ਦਾ, ਆਪਦੇ ਮਾਪਿਆਂ ਦਾ ਅਤੇ ਪੂਰੇ ਇਲਾਕੇ ਦਾ ਕੀਤਾ ਨਾਮ ਰੋਸ਼ਨ। ਜਲਾਲਾਬਾਦ ਪਹੁੰਚਣ ਤੇ ਪਰਿਵਾਰਕ ਮੈਂਬਰਾਂ ਤੇ ਸਕੂਲ ਵੱਲੋਂ ਕੀਤਾ ਗਿਆ ਨਿੱਘਾ ਸਵਾਗਤ। ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਕੋਚਿੰਗ ਵੀ ਸਾਡਾ ਬੇਟਾ ਜਲਾਲਾਬਾਦ ਦੇ ਸੈਕਰਡ ਹਾਰਟ ਸਕੂਲ 'ਚੋਂ ਲੈ ਰਿਹਾ ਹੈ ਅਤੇ ਪਿਛਲੇ 5 ਸਾਲਾਂ ਤੋਂ ਬੱਚੇ ਦੇ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ ਹੈ, ਜਿਸ ਦੀ ਬਦੌਲਤ ਅੱਜ ਨੈਸ਼ਨਲ ਪੱਧਰ ਤੇ ਖੇਡ ਕੇ ਗੋਲਡ ਮੈਡਲ ਜਿੱਤਿਆ ਹੈ। ਬਾਈ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਵਨ ਕੰਬੋਜ, ਵੈਰੋਕੇ ਤੋਂ।
ਅੱਜ ਤੁਸੀਂ ਜਿਹੜੀ ਖੇਡ ਖੇਡ ਕੇ ਆਏ ਹੋ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਅਸੀਂ ਮਤਲਬ ਬਹੁਤ ਵਧੀਆ ਖੇਡੇ ਤੇ ਬਹੁਤ ਮਿਹਨਤ ਕੀਤੀ ਸੀ ਇਹਨਾਂ ਤੱਕ ਪਹੁੰਚਣ ਵਾਸਤੇ ਤੇ ਮਿਹਨਤ ਦਾ ਗੋਲਡ ਆ ਗਿਆ।
ਕਿੰਨਵੀਂ ਪੋਜੀਸ਼ਨ ਤੇ ਰਹੇ ਹੋ?
First position.
First position ਤੇ। ਸਟੇਟ ਦਾ ਸੀ ਕਿ ਨੈਸ਼ਨਲ ਸੀ?
ਨੈਸ਼ਨਲ ਸੀ।
ਕਿੱਥੇ ਖੇਡ ਕੇ ਆਏ ਹੋ? ਤੁਹਾਡੀ ਕੋਚਿੰਗ ਕਿੱਥੋਂ ਮਿਲਦੀ ਹੈ ਤੁਹਾਨੂੰ?
ਸਕੂਲ ਤੋਂ।
ਕਿਹੜੇ ਸਕੂਲ ਤੋਂ?
ਰਜਿੰਦਰ ਸਰ, ਇਹਨਾਂ ਨੇ ਕੋਚਿੰਗ ਦਿੱਤੀ ਸਾਨੂੰ ਸਰ।
ਪਹਿਲਾਂ ਵੀ ਕਦੀ ਇਦਾਂ ਗੋਲਡ ਮੈਡਲ ਜਿੱਤੇ ਨੇ?
ਹਾਂਜੀ, ਬਹੁਤ।
ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਬੱਚਿਆਂ ਨੂੰ?
ਕਿ ਉਹ ਮਤਲਬ ਖੇਡਣ ਤੇ ਵੱਧ ਤੋਂ ਵੱਧ ਸਪੋਰਟਸ ਵਿੱਚ ਜਾਣ ਤੇ ਹੈਲਦੀ ਰਹਿਣ ਤੇ।
ਕੀ ਮੰਨਦੇ ਹੋ, ਇੱਕ ਬੱਚੇ ਦੇ ਖੇਡਣ ਦੇ ਪਿੱਛੇ ਕਿਸ ਦਾ ਹੱਥ ਹੁੰਦਾ ਹੈ, ਟੀਚਰ ਦਾ ਕਿ ਮਾਤਾ ਪਿਤਾ ਦਾ?
ਦੋਨਾਂ ਦਾ ਹੀ।
ਦੋਨਾਂ ਦਾ ਹੀ।
ਕੋਚ ਦਾ ਵੀ ਤੇ
ਡਾਕਟਰ ਸਾਹਿਬ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਕੁਲਵੰਤ ਸਿੰਘ, ਚੱਕ ਵੈਰੋਕੇ।
ਬੇਟਾ ਖੇਡ ਕੇ ਆਇਆ, ਖੁਸ਼ ਹੋ?
ਬਹੁਤ ਖੁਸ਼ ਹੈ ਜੀ।
ਕਿੰਨਵੇਂ ਸਥਾਨ ਤੇ ਰਿਹਾ?
ਇਹ ਫਸਟ ਪੋਜੀਸ਼ਨ ਤੇ ਰਿਹਾ ਜੀ, ਗੋਲਡ ਮੈਡਲ ਲੈ ਕੇ ਆਇਆ।
ਜੇਕਰ ਗੱਲ ਕਰੀਏ ਤਾਂ ਪਿਛਲੇ ਕਿੰਨੇ ਸਮੇਂ ਤੋਂ ਬੱਚੇ ਦਾ ਖੇਡਾਂ ਦੇ ਵੱਲ ਰੁਝਾਨ ਹੈ?
ਲਗਭਗ 5 ਸਾਲ ਤੋਂ।
ਕਿੱਥੇ ਸਟੱਡੀ ਕਰਦੇ ਨੇ?
Sacred heart convent school, Jalalabad.
ਤੇ ਕੋਚਿੰਗ ਕਿਹਨਾਂ ਤੋਂ ਲੈਂਦੇ ਨੇ?
ਤੇ ਆ ਸਰ ਨਾਲ ਹੀ ਖੜੇ ਨੇ, ਸਰ ਰਜਿੰਦਰ ਸਰ, ਬਹੁਤ ਵਧੀਆ ਕੋਚਿੰਗ ਦਿੰਦੇ ਨੇ ਜੀ।
ਡਾਕਟਰ ਸਾਹਿਬ, ਅੱਜ ਕੱਲ੍ਹ ਕਈ ਬੱਚੇ ਨਸ਼ਿਆਂ ਦੇ ਵਿੱਚ ਪੈ ਚੁੱਕੇ ਨੇ, ਖੇਡਾਂ ਦੇ ਵੱਲ ਜਮਾਂ ਨਹੀਂ ਧਿਆਨ ਦੇ ਰਹੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਸਾਰੇ ਪੇਰੈਂਟਸ ਤੇ ਸਾਰੇ ਟੀਚਰ ਜਿਨ੍ਹਾਂ ਸਕੂਲਾਂ ਦੇ ਵਿੱਚ ਜਿਹੜੇ ਵੀ ਬੱਚੇ ਪੜ੍ਹਦੇ ਨੇ, ਸਾਰੇ ਉਹਨਾਂ ਦਾ ਗੇਮਾਂ ਵੱਲ ਧਿਆਨ ਦੇਣ ਤੇ ਉਹਨਾਂ ਦੀ ਸਪੋਰਟ ਕਰਨ ਵੱਧ ਤੋਂ ਵੱਧ, ਤੇ ਬੱਚੇ ਜਿਹੜੇ ਗੇਮਾਂ ਵੱਲ ਜਾ ਕੇ ਤੇ ਨਸ਼ੇ ਤੋਂ ਛੁਟਕਾਰਾ ਪਾਉਣ।
ਬਾਈ ਜੀ, ਕੀ ਨਾਮ ਹੈ ਤੇ ਕਿੱਥੇ ਕੋਚਿੰਗ ਦਿੰਦੇ ਹੋ?
ਮੇਰਾ ਨਾਮ ਰਜਿੰਦਰ ਸਿੰਘ ਹੈ ਔਰ ਸੈਕਰਡ ਹਾਰਟ ਕਨਵੈਂਟ ਸਕੂਲ ਦੇ ਵਿੱਚ ਮੈਂ ਸਪੋਰਟਸ ਦੀ ਜਿਹੜੀ ਹੈਗੀ ਹੈ ਕਰਾਟੇ ਦੀ ਟ੍ਰੇਨਿੰਗ ਦਿੰਦਾ ਔਰ ਉੱਥੋਂ 15 ਬੱਚੇ ਲੈ ਕੇ ਗਿਆ ਸੀ, ਜਿਹਦੇ ਵਿੱਚੋਂ 5 ਗੋਲਡ ਹੈ, 2 ਸਿਲਵਰ ਹੈ ਤੇ 8 ਬ੍ਰੌਂਜ਼। 15 ਦੇ 15 ਮੈਡਲ ਜਿਹੜੇ ਹੈ ਉਹ ਲੈ ਕੇ ਆਏ ਹਾਂ ਅਸੀਂ ਔਰ ਓਵਰਆਲ ਜਿਹੜੀ ਟਰੋਫੀ ਹੈ ਨੈਸ਼ਨਲ ਚੋਂ, ਉਹ ਸੈਕੰਡ ਪੋਜੀਸ਼ਨ ਰਹੀ ਹੈ ਸਾਡੀ।
ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਜਿਹੜੇ ਨਸ਼ਿਆਂ ਦੇ ਵਿੱਚ ਪਏ ਨੇ ਤੇ
ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਜਿਹੜਾ ਸਟੱਡੀ ਤੇ ਸਪੋਰਟਸ ਵੱਲ ਧਿਆਨ ਦੇਣ, ਤਾਂ ਕਿ ਜਿਹੜੀ ਤੁਹਾਡੀ ਸਿਹਤ ਹੈ ਉਹ ਵਧੀਆ ਰਹੇ, ਫਿਟ ਰਹਿਣ ਤੇ ਆਪਣਾ ਜਿਹੜਾ ਨਸ਼ਾ ਤੋਂ ਵੀ ਛੁਟਕਾਰਾ ਰਹੇਗਾ ਤੇ ਹੈਲਥੀ ਰਹਿਣਗੇ।
ਇਸ ਬੱਚੇ ਦੀ ਗੱਲ ਕਰੀਏ ਤਾਂ ਪਿਛਲੇ ਕਿੰਨੇ ਸਮੇਂ ਤੋਂ ਕੋਚਿੰਗ ਦੇ ਰਹੇ ਹੋ?
ਇਹ 5 ਸਾਲ ਤੋਂ ਮੇਰੇ ਨਾਲ ਹੈ ਬੱਚਾ, 5 ਸਾਲ ਤੋਂ ਮੈਂ ਇਹਨੂੰ ਟ੍ਰੇਨਿੰਗ ਦੇ ਰਿਹਾ ਔਰ ਬਹੁਤ ਵਧੀਆ ਖਿਡਾਰੀ ਹੈ। ਇਹਨੇ ਖੂਬ ਮਿਹਨਤ ਕੀਤੀ ਹੈ ਔਰ ਜਿਸ ਤਰ੍ਹਾਂ ਹੁਣ ਛੁੱਟੀਆਂ ਚੱਲ ਰਹੀਆਂ ਨੇ, ਇਹਨਾਂ ਨੇ ਛੁੱਟੀਆਂ ਦੇ ਵਿੱਚ ਆ ਕੇ ਵੀ ਮੈਂ ਇਹਨਾਂ ਨੂੰ ਐਕਸਟਰਾ ਕਲਾਸਿਸ ਦੇ ਕੇ ਟ੍ਰੇਨਿੰਗ ਕਰਵਾ ਕੇ ਲੈ ਕੇ ਗਿਆ ਸੀ ਔਰ ਉੱਥੋਂ ਇਹਨਾਂ ਦੀ ਮਿਹਨਤ ਦਾ ਨਤੀਜਾ ਜਿਹੜਾ ਇਹ ਗੋਲਡ ਮੈਡਲ ਹੈ।
ਅੱਜ ਦੀ ਇਸ ਖਬਰ ਨੂੰ ਦੇਖ ਕੇ ਅਗਰ ਜੇ ਕੋਈ ਖੇਡਣ ਦੇ ਵੱਲ ਧਿਆਨ ਰੱਖਦਾ ਹੈ ਤਾਂ ਉਹ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰ ਸਕਦਾ, ਕਿੱਥੇ ਮਿਲੋਗੇ?
ਦੇਖੋ ਜੀ, ਮੈਂ ਇੱਕ ਸਪੋਰਟਸ ਟੀਚਰ ਕਨਵੈਂਟ ਸਕੂਲ ਦੇ ਵਿੱਚ ਹਾਂ। ਜੇਕਰ ਉਹਨਾਂ ਨੇ ਇੱਥੇ ਜਲਾਲਾਬਾਦ ਦਾ ਰਹਿਣ ਵਾਲਾ, ਅਗਰ ਉਹਨਾਂ ਨੇ ਕਿਸੇ ਵੀ ਤਰ੍ਹਾਂ ਨਾਲ ਮੇਰੀ ਮਤਲਬ ਹੈਲਪ ਦੀ ਲੋੜ ਹੈ ਬੱਚਿਆਂ ਨੂੰ, ਤਾਂ ਉਹ ਮੇਰੇ ਨਾਲ ਸਕੂਲ ਆ ਕੇ ਵੀ ਸੰਪਰਕ ਕਰ ਸਕਦੇ ਆ ਜਾਂ ਮੈਂ ਇੱਥੇ ਜਲਾਲਾਬਾਦ ਰਹਿੰਦਾ ਕ੍ਰਿਸ਼ਨਾ ਮੰਦਿਰ ਕੋਲ, ਉੱਥੇ ਆ ਕੇ ਵੀ।